ਉਸ ਇਸ਼ੂ ਨੂੰ ਕਵਰ ਕਰਨ ਲਈ ਅਸੀਂ ਬੁਲਾਇਆਗਾ ਪੰਜਾਬ ਦੀ ਸਭ ਤੋਂ 올ਡੇਸਟ ਯੂਨੀਵਰਸਿਟੀ ਜਦ ਮੈਂ ਗੱਲ ਕਰਾਂ ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਆ ਉਹ ਸਭ ਤੋਂ 올ਡੇਸਟ ਯੂਨੀਵਰਸਿਟੀ ਮੰਨੀ ਜਾਂਦੀ ਆ ਪੰਜਾਬ ਯੂਨੀਵਰਸਿਟੀ ਐਕਟ ਦੇ ਮੁਤਾਬਕ ਇਹ ਐਕਟ ਬਣਿਆ ਸੀਗਾ 1947 ਚ ਬਣਿਆ ਸੀ ਪਰ ਲੇਕਿਨ ਇਸ ਯੂਨੀਵਰਸਿਟੀ ਦੀ ਸਥਾਪਨਾ ਪੰਜਾਬ ਯੂਨੀਵਰਸਿਟੀ ਸਥਾਪਨਾ ਜਿਹੜੀ ਆ ਉਹ 1882 ਦੇ ਅੰਦਰ 1882 ਲਾਹੌਰ ਵਿਖੇ ਇਸ ਯੂਨੀਵਰਸਿਟੀ ਦੀ ਸਥਾਪਨਾ ਹੁੰਦੀ ਆ ਔਰ ਦੇਸ਼ ਦੀ ਵੰਡ ਤੋਂ ਬਾਅਦ ਇਸ ਯੂਨੀਵਰਸਿਟੀ ਨੂੰ ਜਿਹੜਾ ਚੰਡੀਗੜ੍ਹ ਸ਼ਿਫਟ ਕਰ ਦਿੱਤਾ ਜਾਂਦਾ ਹੈ ਇਹ ਯੂਨੀਵਰਸਿਟੀ ਦੀ ਜਿਹੜੀ ਆ ਯੂਨੀਵਰਸਿਟੀ ਅਸੀਂ ਜਦੋਂ ਵੰਡ ਹੋਈ ਆ ਤਾਂ ਤੇ ਪਾਕਿਸਤਾਨ ਦੀ ਉਸ ਸਮੇਂ ਪੰਜਾਬ ਯੂਨੀਵਰਸਿਟੀ ਜਿਹੜੀ ਆ ਉਹ ਪੰਜਾਬ ਦੇ ਹਿੱਸੇ ਆਈ ਔਰ ਜਦੋਂ ਪੰਜਾਬ ਦੇ ਹਿੱਸੇ ਆਈ ਤਾਂ ਇਹ ਯੂਨੀਵਰਸਿਟੀ ਸਥਾਪਨਾ ਜਿਹੜੀ ਆ ਚੰਡੀਗੜ੍ਹ 'ਚ ਹੋਈ ਪਰ ਲੇਕਿਨ ਆਪ ਜਿਹੜਾ 1 ਅਕਤੂਬਰ ਆ ਦਸੰਬਰ 1 ਸਾਰੀ 1 ਨਵੰਬਰ ਆ ਅੱਜ 1 ਨਵੰਬਰ ਆ ਤਾਂ ਮੈਂ ਦੇਖਦਾ ਕਿ 18 ਅਕਤੂਬਰ ਦਾ 18 ਅਕਤੂਬਰ 2025 ਦਾ ਆ ਸੈਂਟਰ ਗਵਰਨਮੈਂਟ ਦਾ ਜਿਹੜਾ ਨੋਟੀਫਿਕੇਸ਼ਨ ਆ ਸੈਂਟਰ ਗਵਰਨਮੈਂਟ ਦਾ ਨੋਟੀਫਿਕੇਸ਼ਨ ਆ ਇਹ ਡਿਕਟੇਟਰਸ਼ਿਪ ਵੱਲ ਵੱਾਦੇ ਕਦਮ ਨੇ ਭਾਰਤੀ ਜਨਤਾ ਪਾਰਟੀ ਦੇ ਕੇਂਦਰ ਸਰਕਾਰ ਦੇ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਪੜਾਈ ਦੇ ਖੇਤਰ ਦੇ ਵਿੱਚ ਕਿਦਾਂ ਪੜਾਈ ਨੂੰ ਜਿਹੜਾ ਸੈਂਟਰਲਾਈਜ਼ ਕਰਨਾਗਾ ਕਿਦਾਂ ਹੌਲੀ ਹੌਲੀ ਲੈ ਕੇ ਮੈਂ ਸਮਝਦਾ ਭਾਸ਼ਾਵਾਂ ਨੂੰ ਖਤਮ ਕਰਨਾਗਾ ਸਟੇਟਾਂ ਦੀਆਂ ਭਾਸ਼ਾਵਾਂ ਨੂੰ ਖਤਮ ਕਰਨਾਗਾ ਉਹਦੇ ਉੱਤੇ ਸਭ ਤੋਂ ਵੱਡਾ ਬਾਹਰ ਸਭ ਤੋਂ ਵੱਡਾ ਹਮਲਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੇ ਇਸ 28 ਅਕਤੂਬਰ ਦੇ ਇਸ ਨੋਟੀਫਿਕੇਸ਼ਨ ਦੇ ਰਾਹੀਂ ਕੀਤਾਗਾ ਲਗਭਗ 19 ਸਾਲ ਪਹਿਲਾਂ 59 ਇਅਰ 올ਡ ਪੁਰਾਣੀ ਜਿਹੜੀ ਸੈਨੇਟ ਤੇ ਸਿੰਡੀਕੇਟ ਦੀ ਸਥਾਪਨਾ ਪੰਜਾਬ ਯੂਨੀਵਰਸਿਟੀ ਚ ਹੋਈ ਸੀ 59 ਇਅਰ 올ਡ ਇੰਸਟੀਚਿਊਸ਼ਨ ਨੂੰ ਜਿਹੜਾ ਤਬਾਅ ਇਸ ਨੋਟੀਫਿਕੇਸ਼ਨ ਨੇ ਕੀਤਾਗਾ ਕਿਉਂਕਿ ਸੈਨੇਟ ਦੇ ਜਿਹੜੇ ਮੈਂਬਰ ਸੀਗੇ ਜਿਹੜੀ ਕ ਇਲੈਕਟਡ ਬਾਡੀ ਸੀਗੀ ਜਿਹੜੀ ਗ੍ਰੈਜੂਏਟ ਹਲਕੇ ਚੋਂ ਚੁਣ ਕੇ ਆਉਂਦੇ ਸੀ ਪ੍ਰੋਫੈਸਰਸ ਦੇ ਹਲਕੇ ਚੋਂ ਚੁਣ ਕੇ ਆਉਂਦੇ ਸੀ ਟੀਚਿੰਗ ਸਟਾਫ ਚੋਂ ਚੁਣ ਕੇ ਆਉਂਦੇ ਸੀ ਚੁਣੇ ਹੋਏ ਰਿਪਰੈਜੈਂਟੇਟਿਵ ਹੁੰਦੇ ਸੀਗੇ ਅੱਜ ਉਹਦੇ ਅੰਦਰ ਵੱਡਾ ਇੱਕ ਚੇਂਜ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਸਰਕਾਰ ਨੇ ਕੀਤਾਗਾ ਸੈਨੇਟ ਦੀ ਟੋਟਲ ਸਟਰੈਂਥ ਇਸ ਨੋਟੀਫਿਕੇਸ਼ਨ ਤੋਂ ਪਹਿਲਾਂ 90 ਸੀ 90 ਸੀ 90 ਦੀ ਗਿਣਤੀ ਹੁੰਦੀ ਸੀ ਆਜੋ ਘੱਟ ਕੇ ਕਿੰਨੀ ਕਰਤੀ 31 31 ਕਰਤੀ ਬਹੁਤ ਬੁਰੀ ਤਰ੍ਹਾਂ ਮੈਂ ਸਮਝਦਾ ਇਹ ਸਟਰਕਚਰ ਚੇਂਜ ਕੀਤਾਗਾ ਜਿਹਦੇ ਨਾਲ ਜਿਹੜੇ ਵੱਖ-ਵੱਖ ਹਲਕਿਆਂ ਤੋਂ ਕੋਈ ਅਬਹੁਰ ਤੋਂ ਕੋਈ ਫਿਰੋਜ਼ਪੁਰ ਤੋਂ ਕੋਈ ਲੁਧਿਆਣੇ ਤੋਂ ਕੋਈ ਚੰਡੀਗੜ੍ਹ ਤੋਂ ਕੋਈ ਵਕੀਲਾਾਂਚੋਂ ਪਚਣਕੀ ਆਉਂਦਾ ਸੀਗਾ ਅਜਾ ਸਾਰਾ ਇਕੋ ਚੜਾ ਭਾਰਤੀ ਜਨਤਾ ਪਾਰਟੀ ਨੇ ਤਬਾ ਕਰਕੇ ਰੱਖਦਾ ਬੇਸਿਕ ਬੜੀ ਇੱਕ ਸਟਰਕਚਰ ਚੇਂਜ ਜਿਹੜੀ ਆ ਇਸ ਕੀਤੀ ਆ ਹੁਣ 31 ਮੈਂਬਰ ਹੋਣਗੇ ਜਿਹਦੇ ਵਿੱਚੋਂ ਸਿਰਫ ਤੇ ਸਿਰਫ 18 ਇਲੈਕਟਡ ਹੋਣਗੇ ਸਿਰਫ 18 ਇਲੈਕਟਡ ਹੋਣਗੇ ਉਹ ਵੀ ਪ੍ਰੋਫੈਸਰਾਂ ਦੀ ਕੈਟਾਗਰੀ ਚੋਂ ਉਹ ਵੀ ਪ੍ਰਿੰਸੀਪਲ ਦੀ ਕੈਟਾਗਰੀ ਚੋਂ ਉਹ ਵੀ ਯੂਨੀਵਰਸਿਟੀ ਦੁਆਰਾ ਨੋਮੀਨੇਟਡ ਔਰ 18 ਇਲੈਕਟਡ ਹੋਣਗੇ 6 ਨੋਮੀਨੇਟਡ ਹੋਣਗੇ ਔਰ 7 ਐਕਸ-ਆਫੀਸ਼ਰ ਮੈਂਬਰ ਹੋਣਗੇ ਯਾਨੀ ਕਿ 13 ਮੈਂਬਰ 13 ਮੈਂਬਰ ਜਿਹੜੇ ਨੇਗੇ ਉਹ ਸੈਂਟਰ ਸਰਕਾਰ ਆਪ ਦੇ ਨੋਮੀਨੇਟ ਕਰੂਗੀ ਆ ਸਿੱਧੇ ਤੌਰ ਦੇ ਉੱਤੇ ਇੱਕ ਵੱਡਾ ਬਹੁਤ ਵੱਡਾ ਮੈਂ ਸਮਝਦਾ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਡੈਮੋਕਰੇਸੀ ਆ ਜੀਨੇ ਨਾ ਸਮਝਦਾ ਹਜ਼ਾਰਾਂ ਨਹੀਂ ਸਰ ਬਣਾਏ ਲੱਖਾਂ ਹੀ ਵਿਦਵਾਨ ਪੈਦਾ ਕੀਤੇ ਹਜ਼ਾਰਾਂ ਹੀ ਜੱਜ ਬਣਾਏ ਹਜ਼ਾਰਾਂ ਹੀ ਆਈਐਸ ਅਫਸਰ ਬਣਾਏ ਡਾਕਟਰ ਬਣਾਏ ਵੱਖ-ਵੱਖ ਸਕਿਲਟੀਆਂ ਦੇ ਅੰਦਰ ਦੇਸ਼ ਭਰ ਦੇ ਅੰਦਰ ਇਹ ਯੂਨੀਵਰਸਿਟੀ ਜਿਹੜੀ ਆ ਪੰਜਾਬ ਯੂਨੀਵਰਸਿਟੀ ਜਾਣੀ ਜਾਂਦੀ ਆ ਕਿ ਇੱਥੇ ਦੇ ਪੜੇ ਹੋਏ ਲੋਕ ਕੱਲੇ ਪੰਜਾਬ 'ਚ ਨਹੀਂ ਹਰਿਆਣੇ 'ਚ ਨਹੀਂ ਚੰਡੀਗੜ੍ਹ ਚ ਨਹੀਂ ਦਿੱਲੀ ਚ ਨਹੀਂ ਪੂਰੇ ਦੇਸ਼ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਆਪਣੀ ਕੰਟਰੀਬਿਊਸ਼ਨ ਇਸ ਦੇਸ਼ ਨੌਗੇ ਲੈ ਕੇ ਜਾਣ ਲਈ ਨਿਭਾ ਰਹੇ ਨੇ ਕੱਲਾ ਦੇਸ਼ ਨਹੀਂ ਅੱਜ ਕੱਲ੍ਹ ਜੇ ਮੈਂ ਗੱਲ ਕਰਾਂ ਪੂਰੇ ਵਿਦੇਸ਼ਾਂ ਦੇ ਅੰਦਰ ਵੀ ਪੂਰੇ ਵਿਦੇਸ਼ਾਂ ਦੇ ਅੰਦਰ ਵੀ ਜਿਹੜੇ ਚੰਡੀਗੜ੍ਹ ਦੇ ਪੜ੍ਹ ਲਿਖੇ ਲੋਕ ਨੇ ਇਸ ਯੂਨੀਵਰਸਿਟੀ ਨੇ ਪੈਦਾ ਕੀਤੇ ਨੇ ਇਸ ਯੂਨੀਵਰਸਿਟੀ ਨੇ ਜਿੰਨਾਂ ਦੇ ਅੰਦਰ ਅੱਛੀ ਕਿ ਐਜੂਕੇਸ਼ਨ ਅੱਛੀ ਤਾਮਿਲ ਅੱਛਾ ਜਿਹੜੀ ਹੈ ਭਰੀ ਆ ਉਹਨੂੰ ਖਤਮ ਕਰਨ ਦਾ ਯਤਨ ਭਾਰਤੀ ਜਨਤਾ ਪਾਰਟੀ ਕਰ ਰਹੀ ਆ ਫਸਟ ਟਾਈਮ ਹੋਇਆਗਾ ਕਿ ਚੰਡੀਗੜ੍ਹ ਦਾ ਮੈਂਬਰ ਪਾਰਲੀਮੈਂਟ ਇਹਦਾ ਮੈਂਬਰ ਹੋਊਗਾ ਐਕਸਟਰਾ ਆਫਿਸੋਂ ਫਸਟ ਟਾਈਮ ਹੋਇਆਗਾ ਕਿ ਚੰਡੀਗੜ੍ਹ ਦਾ ਐਜੂਕੇਸ਼ਨ ਸੈਕਟਰੀ ਮੈਂਬਰ ਹੋਊਗਾ ਚੰਡੀਗੜ੍ਹ ਦਾ ਐਜੂਕੇਸ਼ਨ ਡਿਪਾਰਟਮੈਂਟ ਦਾ ਸੈਕਟਰੀ ਇਹਦਾ ਮੈਂਬਰ ਹੋਊਗਾ ਇਹ ਕਦੇ ਵੀ ਹੋਇਆ ਸੀਗਾ ਇਹ ਫਸਟ ਟਾਈਮ ਹੋਇਆਗਾ ਔਰ ਇਸ ਤੋਂ ਬਿਨਾ ਵਾਇਸ ਚਾਂਸਰਰ ਜਿਹੜਾ ਕਿ ਆਲਵੇਸ ਸੈਂਟਰ ਸਰਕਾਰ ਨੇ ਨਿਯੁਕਤ ਕਰ ਦਿਆ ਉਹ ਪ੍ਰੋਫੈਸਰ ਆਪਣੇ ਨਾਮਿਨੇਟ ਕਰ ਸਕਦਾਗਾ ਔਰ ਪੰਜਾਬ ਦੇ ਸਿਰਫ ਇਹ ਆ ਕਿ ਜਿਹੜੇ ਆਲਰੇਡੀ ਪੰਜਾਬ ਸਰਕਾਰ ਦੋ ਐਮਐਲਏ ਜੁਸ ਕਰਦੀ ਸੀ ਉਹ ਸਿਰਫ ਹੈਗੇ ਨੇਗੇ ਪਰ ਲੇਕਿਨ ਇਹ ਬਹੁਤ ਵੱਡਾ ਹਮਲਾ ਮੈਂ ਸਮਝਦਾ ਸੈਂਟਰ ਸਰਕਾਰ ਨੇ ਪੰਜਾਬ ਦੇ ਖਿਲਾਫ ਇਸ ਯੂਨੀਵਰਸਿਟੀ ਦੇ ਉੱਤੇ ਹਮਲਾ ਕੀਤਾਗਾ ਭਾਰਤੀ ਜਨਤਾ ਪਾਰਟੀ ਜਿਹੜੀ ਆ ਸਿਰੇ ਤੋਂ ਪੰਜਾਬ ਨੂੰ ਨਫ਼ਰਤ ਕਰਦੀ ਆ ਪੰਜਾਬੀਅਤ ਨੂੰ ਨਫ਼ਰਤ ਕਰਦੀ ਆ ਪੰਜਾਬ ਦੀਆਂ ਉਹਨਾਂ ਇੰਸਟੀਚੂਨੋਂ ਨਫ਼ਰਤ ਕਰਦੀ ਆ ਜਿਨ੍ਹਾਂ ਨੇ ਪੰਜਾਬੀਆਂ ਦਾ ਦਾਇਰਾ ਪੂਰੀ ਦੁਨੀਆ 'ਚ ਬਣਾਇਆ ਜਿਨ੍ਹਾਂ ਨੇ ਪੰਜਾਬ ਜਿਨ੍ਹਾਂ ਇੰਸਟੀਚੂਨ ਨੇ ਪੰਜਾਬ ਦੇ ਲੋਕਾਂ ਨੂੰ ਪੂਰੀ ਦੁਨੀਆ ਭਰ ਦੇ ਅੰਦਰ ਉਹਨਾਂ ਦਾ ਨਾਮ ਚਮਕਾਉਣ ਦਾ ਮੌਕਾ ਦਿੱਤਾ ਅੱਜ ਉਹਨਾਂ ਸਾਰੀਆਂ ਇੰਸਟੀਚੂਨ ਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਆ ਅਕਾਲੀ ਕਲ ਦੀ ਨਿਸ਼ਾਨਾ ਬਣਾ ਕੇ ਖਤਮ ਕਰਨ ਦਾ ਯਤਨ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਸੈਂਟਰ ਸਰਕਾਰ ਦੇ ਅੰਦਰ ਮੈਂ ਸਮਝਦਾ ਹਿਟਲਰ ਦੀ ਆਤਮਾ ਪ੍ਰਵੇਸ਼ ਕਰ ਗਈ ਆ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਇਸ ਕਦਰ ਨਫ਼ਰਤ ਕਰਦੀ ਆ ਕਿ ਪੰਜਾਬ ਦੇ ਅੰਦਰ ਜਿਹੜੀ ਇੰਸਟੀਚਿਊਸ਼ਨ ਨੇ ਉਹਨਾਂ ਚ ਆਪਣੇ ਨਮਾਇੰਦੇ ਨਾਮਿਨੇਟ ਕੀਤੇ ਜਾਣ ਫਿਰ ਹਾਲੀ ਹਾਲੀ ਉਹਨਾਂ ਦੇ ਕੈਲੰਡਰ ਬਦਲੇ ਜਾਣ ਹਾਲੀ ਹਾਲੀ ਉਹਨਾਂ ਦੇ ਜਿਹੜੇ ਤੇ ਸਿਲੇਬਸ ਬਦਲੇ ਜਾਣ ਹਾਲੀ ਹਾਲੀ ਉਹਨਾ ਇੰਸਟੀਚੂਨ ਨੂੰ ਖਤਮ ਕੀਤਾ ਜਾਵੇ ਹੌਲੀ ਹੌਲੀ ਉਹਨਾ ਇੰਸਟੀਚੂਨ ਤਬਾਹ ਕੀਤਾ ਜਾਵੇ ਇਹ ਭਾਰਤੀ ਜਨਤਾ ਪਾਰਟੀ ਸੋਚ ਰੱਖਦੀ ਆ ਕਿਉਂਕਿ ਆ ਨੋਟੀਫਿਕੇਸ਼ਨ ਦੇ ਵਿੱਚ ਮੈਂ ਦੇਖ ਰਿਹਾ ਸੀਗਾ ਪੜ੍ਹ ਰਿਹਾ ਸੀਗਾ ਕਿ ਕੱਲੇ ਕੱਲੇ ਮੈਂਬਰ ਦੀ ਪਾਵਰਾਂ ਕਟਾਤੀਆਂ ਫਾਈਨਾਂਸ ਦੀਆਂ ਪਾਵਰਾਂ ਕਟਾਤੀਆਂ ਔਰ ਸੈਨੇਟ ਦੀਆਂ ਪਾਵਰਾਂ ਬਿਲਕੁਲ ਖਤਮ ਕਰਦੀਆਂ ਅੱਗੇ ਜਿਹੜੀ ਸੈਨੇਟ ਸੀ ਜਿਹੜੀ 90 ਮੈਂਬਰਾਂ ਦੀ ਸੈਨੇਟ ਸੀਗੀ ਉਹ ਕੀ ਕਰਦੀ ਸੀ ਉਹਦੇ ਅੰਦਰੋਂ ਹੀ ਸਿੰਡੀਕੇਟ ਚੁਣੀ ਜਾਂਦੀ ਸੀ ਸੈਨੇਟ ਕੋਲੇ ਪਾਵਰ ਸੀ ਸਿੰਡੀਕੇਟ ਦੇ ਮੈਂਬਰ ਚੁਣਨ ਦੀ ਜਿਹੜੀ ਕਿ ਹਾਈएस्ट ਪਾਵਰ ਆ ਉਹ ਸਿੰਡੀਕੇਟ ਦੇ ਮੈਂਬਰ ਲਗਭਗ ਸਾਰੇ ਹੀ ਨਾਮਿਨੇਟਡ ਹੋਗੇ ਬਾਏ ది ਸੈਂਟਰ ਗਵਰਨਮੈਂਟ ਬਾਏ ਦੀ ਵਾਈਸ ਚਾਸ ਥਰੂ ਦੀ ਸੋ ਇਸ ਸਬੰਧਾ ਇੱਕ ਬਹੁਤ ਵੱਡਾ ਪੰਜਾਬ ਦੀ ਯੂਨੀਵਰਸਿਟੀ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਉੱਤੇ ਸੈਂਟਰ ਸਰਕਾਰ ਨੇ ਹਮਲਾ ਬੋਲਿਆਗਾ ਇਹਦੇ ਲਈ ਸਾਰੇ ਪੰਜਾਬੀ ਇਕੱਠਲੇ ਪੰਜਾਬ ਸਰਕਾਰ ਬਿਲਕੁਲ ਟੱਕ ਕੇ ਪੈਰਾ ਦੇਊਗੀ ਇਸ ਨੋਟੀਫਿਕੇਸ਼ਨ ਨੂੰ ਖਤਮ ਕਰਵਾਉਣ ਦੇ ਲਈ ਅਸੀਂ ਹਰ ਲੜਾਈ ਲੜਾਂਗੇ ਪਰ ਲੇਕਿਨ ਅੱਜ ਮੈਂ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੇਤਾਵਾਂ ਨੂੰ ਪੁੱਛਣਾ ਚਾਹੁੰਦਾਗਾ ਜਿਹੜੇ ਕਿ ਇੱਕ ਸਿਰਫ ਔਰ ਸਿਰਫ ਇੱਕ ਛੋਟਾ ਜਿਹਾ ਸਟੇਟ ਸਟੇਟ ਦਾ ਮਨਿਸਟਰ ਹੋਣ ਦਾ ਰਤਬਾ ਪ੍ਰਾਪਤ ਕੀਤਾ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਸੈਂਟਰਲ ਨੇਤਾਵਾਂ ਦੇ ਲੇਲੜੀਆਂ ਕੱਟ ਕੇ ਕੀ ਉਸ ਨੋਟੀਫਿਕੇਸ਼ਨ ਦਾ ਜਵਾਬ ਦੇਣਗੇ ਕਿ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਇਕਾਈ ਦੇ ਪ੍ਰਧਾਨ ਸਦੀਲ ਜਾਖੜ ਜੀ ਕਾਰਜਕਾਰੀ ਪ੍ਰਧਾਨ ਅਸ਼ਵਰੇਨ ਜੀ ਹਰਬਨੀਤ ਮਿੱਟੂ ਜੀ ਕੀ ਅਸਤੀਫਾ ਦੇਣਗੇ ਕਿ ਪੰਜਾਬ ਦੇ ਨਾਲ ਉਹਨਾਂ ਦੀ ਮਾਂ ਪਾਰਟੀ ਪੰਜਾਬ ਨਾਲ ਧੋਖਾ ਕਰ ਰਹੀ ਆ ਪੰਜਾਬੀਏ ਦੇ ਨਾਲ ਧੋਖਾ ਕਰ ਰਹੀ ਆ ਪੰਜਾਬ ਦੀ ਸਭ ਤੋਂ 올ਡਸ ਯੂਨੀਵਰਸਿਟੀ ਨੂੰ ਤਬਾਹ ਕਰਨ ਦੀ ਯਤਨ ਕਰ ਰਹੀ ਆ ਕਿ ਇਹਦੇ ਅੰਦਰ ਪੰਜਾਬ ਦਾ ਸਾਥ ਦੇਣਗੇ ਜਾਂ ਸਿਰਫ ਔਰ ਸਿਰਫ ਆਪਣੀਆਂ ਕੁਰਸੀਆਂ ਬਚਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਅਗੇ ਗੋਡੇ ਟੇਕਣਗੇ ਮੈਂ ਅੱਜ ਹਰ ਇੱਕ ਪੰਜਾਬੀ ਨੂੰ ਅਪੀਲ ਕਰਦਾ ਹਾਂਗਾ ਹਰ ਜਿਹੜਾ ਵੀ ਪੰਜਾਬੀਅਤ ਨੂੰ ਪਿਆਰ ਕਰਦਾਗਾ ਜਿਹੜਾ ਵੀ ਪੰਜਾਬ ਯੂਨੀਵਰਸਿਟੀ ਨੂੰ ਪਿਆਰ ਕਰਦਾਗਾ ਇਸ ਨੋਟੀਫਿਕੇਸ਼ਨ ਦਾ ਨਹੀਂ ਅੱਜ ਤੁਹਾਨੂੰ ਭਾਰਤੀ ਜਨਤਾ ਪਾਰਟੀ ਦੇ ਮੂੰਹ ਤੋੜ ਜਵਾਬ ਦੇਣਾ ਹੋਊਗਾ ਆ ਤੁਹਾਨੂੰ ਭਾਰਤ ਜਨਤਾ ਪਾਰਟੀ ਦੀ ਚਾਲ ਸਮਝਣੀ ਪੈਣੀ ਆ ਕਿ ਕਿਸ ਤਰ੍ਹਾਂ ਹੌਲੀ-ਹੌਲੀ ਫੈਡਰਲ ਸਟਰਕਚਰ ਨੂੰ ਤਬਾਹ ਕਰਨ ਦੀ ਯਤਨ ਕੀਤਾ ਜਾ ਰਿਹਾ ਹੌਲੀ-ਹੌਲੀ ਦੇਸ਼ ਦੇ ਅੰਦਰ ਸੂਬਿਆਂ ਦੇ ਅਧਿਕਾਰਾਂ ਨੂੰ ਖਤਮ ਕਰਨ ਦਾ ਯਤਨ ਕੀਤਾ ਜਾ ਰਿਹਾ ਹੌਲੀ-ਹੌਲੀ ਉਹਨਾਂ ਇੰਸਟੀਚੂਨਸ ਨੂੰ ਖਤਮ ਕਰਨ ਦਾ ਯਤਨ ਕੀਤਾ ਜਾ ਰਿਹਾ ਜਿਹੜੇ ਜਿਨ੍ਹਾਂ ਦੇ ਅੰਦਰ ਮੈਂ ਸਮਝਦਾ ਸਟੇਟਾਂ ਦੀ ਆਪਣੀ ਆਟੋਨੋਮੀ ਸੀ ਸਟੇਟਾਂ ਦੇ ਆਪਣੇ ਅਧਿਕਾਰ ਸੀ ਸਟੇਟਾਂ ਦੇ ਆਪਣਾ ਸਟਰਕਚਰ ਸੀਗਾ ਉਥੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਆਪਣਾ ਕਬਜ਼ਾ ਕਰਨਾ ਚਾਹੁੰਦੀ ਆ ਬੜਾ ਅਫਸੋਸ ਕਿ ਇਸ ਤਰ੍ਹਾਂ ਦੇ ਨੋਟੀਫਿਕੇਸ਼ਨ ਜਾਰੀ ਕਰਕੇ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨੂੰ ਨਹੀਂ ਦਿਵਾ ਸਕਦੀ ਪੰਜਾਬ ਦੀ ਆਵਾਜ਼ ਨੂੰ ਨਹੀਂ ਦਿਵਾ ਸਕਦੀ ਪੰਜਾਬੀ ਜਾਣੇ ਜਾਂਦੇ ਨੇਗੇ ਦੇਖਿਆ ਜਾਵੇ 647 ਦੀ ਵੰਡ ਦੀ ਗੱਲ ਕਰ ਲਈਏ ਉਸ ਸਮੇਂ ਹਜ਼ਾਰਾਂ ਹੀ ਪੰਜਾਬੀਆਂ ਨੇ ਦੇਸ਼ ਦੀ ਬੰਦ ਦੇ ਵਿੱਚ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਪਰ ਭਾਰਤ ਦੇਸ਼ ਦੇ ਨਾਲ ਖੜੇ ਭਾਰਤ ਦੇਸ਼ ਦਾ ਹਿੱਸਾ ਬਣੇ ਭਾਰਤ ਦੇਸ਼ ਦੇ ਨਾਲ ਖੜੇ 1962 ਦੀ جنگ ਆਈ ਉਸ ਵੇ ਪੰਜਾਬੀਆਂ ਨੇ ਡਟ ਕੇ ਦੇਸ਼ ਦਾ ਸਾਥ ਦਿੱਤਾ ਔਰ ਗੋਲੀਆਂ ਸੀਨੇ ਚ ਖਾਦੀਆਂ ਔਰ ਦੇਸ਼ ਦੀ ਰੱਖਿਆ ਕੀਤੀ 1965 ਦੀ ਗੱਲ جنگ ਦੀ ਗੱਲ ਕਰ ਲਈਏ 1971 ਦੀ جنگ ਦੀ ਗੱਲ ਕਰ ਲਈਏ 1925 ਮਈ 25 40 جنگ ਦੀ ਗੱਲ ਕਰ ਲਈਏ ਟੈਰੋਰਿਜ਼ਮ ਦੀ ਗੱਲ ਕਰ ਲਈਏ ਅੱਤਵਾਦ ਦੀ ਗੱਲ ਕਰ ਲਈਏ ਹਰ ਸਮੇਂ ਪੰਜਾਬ ਨੇ ਪੰਜਾਬੀ ਦੇ ਪੰਜਾਬੀ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਦੇਸ਼ ਦਾ ਸਾਥ ਦਿੱਤਾ ਪਰ ਲੇਕਿਨ ਅੱਜ ਦੀ ਜਿਹੜੀ ਦੇਸ਼ ਦੀ ਹੁਕਮਰਾਨ ਕਲਾਸ ਆ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹ ਅੱਜ ਇਸ ਤਰ੍ਹਾਂ ਦੇ ਨੋਟੀਫਿਕੇਸ਼ਨ ਜਾਰੀ ਕਰਕੇ ਪੰਜਾਬੀਆਂ ਤੋਂ ਕੀ ਬਦਲਾ ਲੈਣਾ ਚਾਹੁੰਦੀ ਆ ਕਿਹੜਾ ਬਦਲਾ ਲੈਣਾ ਚਾਹੁੰਦੀ ਆ ਕਿ ਅਸੀਂ ਦੇਸ਼ ਦੇ ਲਈ ਲੜਦੇ ਆ ਅਸੀਂ ਦੇਸ਼ ਲਈ ਖੜਦੇ ਆ ਅਸੀਂ ਦੇਸ਼ ਦੇ ਲੋਕਾਂ ਦਾ ਪੇਟ ਪਰਦੇ ਆ ਸਾਡਾ ਪੰਜਾਬ ਦਾ ਕਿਸਾਨ ਸਭ ਤੋਂ ਵੱਧ ਹੱਡ ਪੰਮੀ ਜਿਹੜੀ ਮਿਹਨਤ ਕਰਕੇ ਦੇਸ਼ ਦੇ ਲੋਕਾਂ ਦੀ ਅਲਪੈਦਾ ਕਰਦਾਗਾ ਜਦੋਂ ਦੇਸ਼ ਦੇ ਅੰਦਰ ਧੁੱਖਮਰੀ ਸੀ ਜਦੋਂ ਦੇਸ਼ ਦੇ ਲੋਕ ਧੁੱਖਮਰੀ ਦਾ ਮਰ ਜਾਂਦੇ ਸੀਗੇ ਉਸ ਸਮੇਂ ਪੰਜਾਬੀਆਂ ਨੇ ਹੱਡ ਹੱਡ ਪੰਮੀ ਮਿਹਨਤ ਕਰਕੇ ਪੰਜਾਬ ਦੇ ਕਿਸਾਨ ਨੇ ਮਿਹਨਤ ਕਰਕੇ ਦੇਸ਼ ਦੇ ਲੋਕਾਂ ਦਾ ਪੇਟ ਭਰਿਆ ਦੇਸ਼ ਦੇ ਲੋਕਾਂ ਦੇ ਨਾਲ ਖੜੇ ਪਰ ਲੇਕਿਨ ਅੱਜ ਸਾਨੂੰ ਕੀ ਸਲਾ ਮਿਲ ਰਹਾ ਅੱਜ ਸਾਨੂੰ ਕੀ ਨਾ ਮਿਲ ਰਹਾ ਕਿ ਸਾਡੀਆਂ ਇੰਸਟੀਚੂਨ ਤਬਾਕ ਕੀਤੀਆਂ ਜਾ ਰਹੀਆਂ ਨੇ ਕੀ ਸਾਡੇ ਪੰਜਾਬ ਨੂੰ ਮਾਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਆ ਮੈਂ ਸਮਝਦਾ ਅੱਜ ਭਾਰਤ ਪਰਦੇ ਬਹੁਤ ਸਾਰੇ ਸਟੇਟਾਂ ਦੇ ਲਈ ਮੋਦੀ ਸਾਹਿਬ ਬਹੁਤ ਵੱਡਾ ਖਤਰਾ ਬਣੇ ਹੋਏ ਨੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਅੱਜ ਦੇਸ਼ ਦੀ ਸੈਂਟਰ ਸਰਕਾਰ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ ਪੰਜਾਬ ਦੇ ਹਰ ਕੋਨੇ ਤੇ ਖਤਮ ਕਰਨਾ ਚਾਹੁੰਦੀ ਆ ਕਦੇ ਕੋਈ ਪੈਸਾ ਰੋਕ ਲ ਦਿੰਦੇ ਨੇਗੇ ਕਦੇ ਕੋਈ ਆਰਡਰ ਜਾਰੀ ਕਰ ਦਿੰਦੇ ਨੇਗੇ ਇਹ ਸਾਰਾ ਕੁਝ ਇੱਕ ਸਾਜ਼ਿਸ਼ ਦੇ ਧਿਨ ਭਾਰਤੀ ਜਨਤਾ ਪਾਰਟੀ ਕਰ ਰਹੀ ਆ ਆਉਣ ਵਾਲੇ ਸਮੇਂ 'ਚ ਭਾਰਤੀ ਜਨਤਾ ਪਾਰਟੀ ਨੂੰ ਇਕੱਲਾ ਪੰਜਾਬ ਨਹੀਂ ਦੇਸ਼ ਦੇ ਹੋਰ ਦੇ ਹੋਰ ਸੂਬੇ ਵੀ ਸਬਕ ਸਖੌਣਗੇ ਕਿਉਂਕਿ ਅੱਜ ਜਿਹੜੇ ਵੀ ਇਨਸਾਫ پسند ਲੋਕ ਦੇਗੇ ਜਿਹੜੇ ਵੀ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਨੇਗੇ ਅੱਜ ਉਹ ਇਸ ਨੋਟੀਫਿਕੇਸ਼ਨ ਤੋਂ ਸਮਝ ਗਏ ਕਿ ਭਾਰਤੀ ਜਨਤਾ ਪਾਰਟੀ ਦੀ ਮਨਸ਼ਾ ਕੀ ਆ ਭਾਰਤੀ ਜਨਤਾ ਪਾਰਟੀ ਦਾ ਇਰਾਦਾ ਕੀ ਆ ਭਾਰਤੀ ਜਨਤਾ ਪਾਰਟੀ ਦਿਲ ਦੇ ਅੰਦਰ ਕੀ ਆ ਕਿ ਪੰਜਾਬ ਨੂੰ ਖਤਮ ਕਿਵੇਂ ਕਰਨਾਗਾ ਪਰ ਲੇਕਿਨ ਅਸੀਂ ਆਮ ਆਦਮੀ ਪਾਰਟੀ ਇਹ ਯਕੀਨ ਦਿਵਾਉਂਦੀ ਆ ਪੰਜਾਬੀਆਂ ਨੂੰ ਕਿ ਡਟ ਕੇ ਇਸ ਲੜਾਈ ਅਸੀਂ ਲੜਾਂਗੇ ਤੁਸੀਂ ਸਾਰਿਆਂ ਨੇ ਸਾਡਾ ਸਾਥ ਦੇਣਾਗਾ ਪਰ ਮੈਂ ਇੱਕ ਵਾਰ ਫੇਰ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੇਤਾਵਾਂ ਨੂੰ ਜਾਕਰ ਸਾਹਿਬ ਨੂੰ ਅਸ਼ਵਨੀ ਜੀ ਨੂੰ ਬਿੱਟੂ ਜੀ ਨੂੰ ਪੁੱਛਣਾ ਚਾਹਨਾਗਾ ਕਿ ਤੁਸੀਂ ਆਪਣੇ ਭਾਰਤੀ ਜਨਤਾ ਪਾਰਟੀ ਦਾ ਸਾਥ ਦੇਓਗੇ ਜਾਂ ਪੰਜਾਬ ਦਾ ਸਾਥ ਦੇਓਗੇ ਕਿ ਤੁਸੀਂ ਪੰਜਾਬ ਨਾਲ ਖੜੋਗੇ ਜਾਂ ਭਾਰਤੀ ਜਨਤਾ ਪਾਰਟੀ ਨਾਲ ਖੜੋਗੇ ਇਹ ਤੁਹਾਡੀਆਂ ਦੀ ਟੈਸਟ ਦਾ ਸਮਾਂਗਾ ਇਹ ਤੁਹਾਡੇ ਲਈ ਇਮਤਿਹਾਨ ਦਾ ਸਮਾਂ ਹੈ ਕਿਉਂਕਿ ਅੱਜ ਪੂਰਾ ਪੰਜਾਬ ਦੇਖ ਰਿਹਾਗਾ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਲੋਕ ਚੜ੍ਹਨਗੇ ਉਹ ਪੰਜਾਬ ਨੂੰ ਇੱਕ ਇੱਕ ਕਰਕੇ ਖਤਮ ਕਰ ਰਹੇ ਨੇਗੇ ਔਰ ਦੂਜੇ ਪਾਸੇ ਇਹ ਜਿਹੜੇ ਵਿਅਕਤੀ ਨੇਗੇ ਇਹ ਜਵਾਬ ਦੇਣਗੇ ਕਿ ਇਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਪੁੱਛਣਗੇ ਕਿ ਇਹ ਦੇਸ਼ ਦੇ ਹੋਮਨਿਸਟਰ ਸਾਹਿਬ ਨੂੰ ਪੁੱਛਣਗੇ ਕਿ ਇਹ ਦੇਸ਼ ਦੇ ਐਜੂਕੇਸ਼ਨ ਮਿਨਿਸਟਰ ਸਾਹਿਬ ਨੂੰ ਪੁੱਛਣਗੇ ਕਿ ਇਹ ਨੋਟੀਫਿਕੇਸ਼ਨ ਕਿਉਂ ਜਾਰੀ ਕੀਤਾ ਇਹ ਰਲ ਟੈਸਟ ਆ ਬਹੁਤ ਬਹੁਤ ਧੰਨਵਾਦ 2800 ਪਰ ਇਹ ਸਾਨੂੰ ਖਬਰ ਜਿਹੜੀ ਆ ਇਹ ਨੋਟੀਫਿਕੇਸ਼ਨ